ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਘਰ ਦੀ ਪ੍ਰੋਬਲਮ ਅਲੱਗ-ਅਲੱਗ ਹੁੰਦੀ ਹੈ। ਜਿਵੇਂ ਕਿਸੇ ਨੂੰ ਸਹੀ ਲੱਗਦਾ ਹੈ ਉਹ ਕਰਦਾ ਹੈ, ਪਰ ਉਸ ਦੇ ਨਾਲ-ਨਾਲ ਤੁਸੀਂ ਭਰੋਸਾ ਪਰਮਾਤਮਾ ਤੇ ਵੀ ਰੱਖਣਾ ਹੈ। ਪਰਮਾਤਮਾ ਤੇ ਭਰੋਸਾ ਜਿੰਨਾ ਟਾਈਮ ਰਹੇਗਾ, ਓਨਾ ਸਮਾਂ ਸੰਗਤ ਜੀ ਆਪਾਂ ਨੂੰ ਕੋਈ ਸਹੀ ਰਸਤਾ ਵੀ ਨਹੀਂ ਮਿਲਣਾ, ਜਿੰਨਾ ਚਿਰ ਅਸੀਂ ਪਰਮਾਤਮਾ ਤੇ ਭਰੋਸਾ ਨਹੀਂ ਰੱਖ ਲੈਂਦੇ। ਇਸ ਕਰਕੇ ਹਰ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਪਾਠ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਝੋਲੀਆਂ ਜ਼ਰੂਰ ਖੁਸ਼ੀਆਂ ਦੇ ਨਾਲ ਭਰਨਗੇ। ਇੱਦਾਂ ਨਹੀਂ ਹੁੰਦਾ ਸੰਗਤ ਜੀ ਕਿ ਅਸੀਂ ਮਿਹਨਤ ਕਰਦੇ ਹਾਂ, ਪਾਠ ਕਰਦੇ ਹਾਂ, ਸਿਮਰਨ ਕਰਦੇ ਹਾਂ, ਕਿਰਤ ਕਰਦੇ ਹਾਂ, ਕਦੇ ਕਿਸੇ ਦਾ ਬੁਰਾ ਨਹੀਂ ਚਾਹਿਆ, ਪਰ ਸਾਡਾ ਕਦੇ ਚੰਗਾ ਨਹੀਂ ਹੁੰਦਾ। ਇੱਦਾਂ ਬਿਲਕੁਲ ਵੀ ਨਹੀਂ ਹੁੰਦਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਜੋ ਅਸੀਂ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਉਸ ਵੀਡੀਓ ਦੇ ਰਾਹੀਂ ਸੰਗਤ ਜੀ ਅਸੀਂ ਤੁਹਾਨੂੰ ਦੱਸਾਂਗੇ, ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਸਾਡੇ ਘਰ ਦੇ ਵਿੱਚੋਂ ਗਰੀਬੀ ਜਾਣ ਦਾ ਨਾਮ ਨਹੀਂ ਲੈਂਦੀ, ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਹ ਵਹਿਮ ਭਰਮ ਜਾਂ ਕੁਝ ਵੀ ਜੋ ਵੀ ਕੁਝ ਗਲਤ ਬੋਲ ਰਹੇ ਹਾਂ ਸੰਗਤ ਜੀ, ਇਹ ਕੋਈ ਵਹਿਮ ਨਹੀਂ ਹੁੰਦਾ, ਇਹ ਨਾਰਮਲ ਜਾਣਕਾਰੀ ਹੁੰਦੀ ਹੈ ਜੋ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ, ਜਿਨ੍ਹਾਂ ਦੇ ਕਮਰੇ ਦੇ ਵਿੱਚ ਇਹ ਚੀਜ਼ ਹੁੰਦੀ ਹੈ ਉਹ ਹਮੇਸ਼ਾ ਹੀ ਗਰੀਬ ਰਹਿੰਦੇ ਹਨ। ਉਹ ਕਿਹੜੀ ਚੀਜ਼ ਹੈ, ਉਸ ਬਾਰੇ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ। ਇਹ ਵੀਡੀਓ ਸਾਧ ਸੰਗਤ ਜੀ ਤੁਹਾਡੇ ਲਈ ਬਹੁਤ ਜ਼ਿਆਦਾ ਹੀ ਖਾਸ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਵੀ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੇ ਵੀ ਭੈਣ ਭਰਾਵਾਂ ਦੇ ਘਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਉਹ ਅਕਸਰ ਹੀ ਗਰੀਬ ਰਹਿੰਦੇ ਹਨ। ਇਸ ਦੇ ਨਾਲ ਨਾਲ ਸੰਗਤ ਜੀ, ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਕਿ ਕੁਝ ਲੋਕ ਹਮੇਸ਼ਾ ਗਰੀਬ ਰਹਿੰਦੇ ਨੇ, ਭਾਵੇਂ ਉਹ ਕਿੰਨੀ ਵੀ ਮਿਹਨਤ ਕਿਉਂ ਨਾ ਕਰ ਲੈਣ, ਗਰੀਬੀ ਉਹਨਾਂ ਦੇ ਘਰੋਂ ਜਾਣ ਦਾ ਨਾਮ ਨਹੀਂ ਲੈਂਦੀ। ਭਾਵੇਂ ਉਹਨਾਂ ਦੇ ਘਰ ਦੇ ਵਿੱਚ ਸੰਗਤ ਜੀ ਕਿੰਨਾ ਵੀ ਪੈਸਾ ਕਿਉਂ ਨਾ ਆਉਂਦਾ ਹੋਵੇ, ਪਰ ਪੈਸਾ ਟਿਕਦਾ ਨਹੀਂ, ਕਿਉਂਕਿ ਸਾਧ ਸੰਗਤ ਜੀ ਪੈਸਾ ਕਿਸੇ ਨਾ ਕਿਸੇ ਹੀਲੇ ਵਸੀਲੇ ਉਹਨਾਂ ਦੇ ਘਰ ਦੇ ਵਿੱਚੋਂ ਚਲਾ ਜਾਂਦਾ ਹੈ।
ਉਹ ਲੱਖ ਯਤਨ ਕਰ ਲੈਣ, ਪੈਸਾ ਨਹੀਂ ਟਿਕਦਾ। ਜਾਂ ਤਾਂ ਬਿਮਾਰੀਆਂ ਤੇ ਜਾਂ ਕਿਸੇ ਹੋਰ ਜਗ੍ਹਾ ਤੇ ਉਹਨਾਂ ਦਾ ਪੈਸਾ ਲੱਗ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਉਹ ਮਨੁੱਖਾਂ ਦੇ ਘਰ ਦੇ ਵਿੱਚ, ਪਰਿਵਾਰ ਦੇ ਘਰ ਦੇ ਵਿੱਚ ਇਹ ਚੀਜ਼ ਪਈ ਹੁੰਦੀ ਹੈ, ਜਿਸ ਦੇ ਕਰਕੇ ਉਹਨਾਂ ਘਰਾਂ ਦੇ ਵਿੱਚ ਪੈਸਾ ਜਿਹੜਾ ਉਹ ਬਿਲਕੁਲ ਵੀ ਨਹੀਂ ਟਿਕਦਾ ਹੈ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਕੁਝ ਉਹ ਪਰਿਵਾਰ ਹੁੰਦੇ ਹਨ ਜਿਹੜੇ ਗਰੀਬ ਹੁੰਦੇ ਹਨ, ਜਿਨ੍ਹਾਂ ਦਾ ਕਾਰੋਬਾਰ ਛੋਟਾ ਹੋਵੇ, ਭਾਵੇਂ ਦਿਹਾੜੀ ਹੀ ਕਰਦੇ ਹੋਣ, ਘਰ ਬੇਸ਼ੱਕ ਛੋਟਾ ਹੋਵੇ, ਪਰ ਸੰਗਤ ਜੀ ਉਹ ਹੌਲੀ-ਹੌਲੀ ਜਿਵੇਂ ਹੀ ਮਿਹਨਤ ਕਰਦੇ ਜਾਂਦੇ ਹਨ, ਅਮੀਰ ਹੋ ਜਾਂਦੇ ਹਨ। ਤੇ ਇੱਕ ਪਰਿਵਾਰ ਹੈ ਜੋ ਮਿਹਨਤ ਵੀ ਕਰ ਲਵੇ, ਪਰ ਉਹ ਹਮੇਸ਼ਾ ਹੀ ਗਰੀਬ ਰਹਿੰਦਾ ਹੈ। ਜਿਸ ਕਾਰਨ ਕਰਕੇ ਸਾਧ ਸੰਗਤ ਜੀ, ਇਸ ਚੀਜ਼ ਨੂੰ ਸਾਨੂੰ ਆਪਣੇ ਘਰ ਦੇ ਕਮਰੇ ਦੇ ਵਿੱਚੋਂ ਬਿਲਕੁਲ ਵੀ ਭੁੱਲ ਕੇ ਨਹੀਂ ਰੱਖਣਾ ਚਾਹੀਦਾ। ਤੇ ਇਸੇ ਤਰ੍ਹਾਂ ਸੰਗਤ ਜੀ, ਆਓ ਤੁਹਾਡੇ ਨਾਲ ਗੱਲ ਕਰਦੇ ਹਾਂ, ਉਹ ਕਿਹੜੀ ਚੀਜ਼ ਹੈ, ਕਿਹੜਾ ਘਰ ਹੁੰਦਾ ਹੈ ਤੇ ਕਿਹੜਾ ਕਮਰਾ ਹੈ ਜਿੱਥੇ ਸੰਗਤ ਜੀ ਸਾਡੇ ਕਮਰੇ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਿਵੇਂ ਆਪਾਂ ਦੇਖਦੇ ਹਾਂ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਪੈਸਾ ਹਰ ਇੱਕ ਮਨੁੱਖ ਦੀ ਜ਼ਰੂਰਤ ਹੈ ਤੇ ਪੈਸੇ ਦੇ ਬਿਨਾਂ ਸੰਗਤ ਜੀ ਹਰ ਇੱਕ ਮਨੁੱਖ ਅਧੂਰਾ ਹੈ। ਤੇ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜਿਸ ਦੇ ਨਾਲ ਹਰ ਇੱਕ ਮਨੁੱਖ ਆਪਣੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦਾ ਹੈ, ਜਿਸ ਦੇ ਨਾਲ ਉਹ ਚੰਗੀ ਜ਼ਿੰਦਗੀ ਜਿਉਣ ਦੀ ਸਮਰੱਥਾ ਰੱਖਦਾ ਹੈ। ਤੇ ਇਸੇ ਤਰ੍ਹਾਂ ਮਨੁੱਖ ਸਾਧ ਸੰਗਤ ਜੀ ਕਿਸੇ ਤੇ ਆਸ ਵੀ ਨਹੀਂ ਰੱਖਦਾ ਤੇ ਕਿਸੇ ਦੀ ਤਾਂਘ ਦੇ ਵਿੱਚ ਵੀ ਨਹੀਂ ਰਹਿੰਦਾ, ਆਪਣੀਆਂ ਲੋੜਾਂ ਜ਼ਰੂਰਤਾਂ ਆਪ ਹੀ ਪੂਰੀਆਂ ਕਰ ਲੈਂਦਾ ਹੈ। ਤੇ ਜਿਸ ਦੇ ਨਾਲ ਸਾਧ ਸੰਗਤ ਜੀ ਆਪਣੇ ਆਪ ਤੇ ਉਹ ਇਨਸਾਨ ਨਿਰਭਰ ਰਹਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਮਨੁੱਖ ਨੂੰ ਆਤਮ ਨਿਰਭਰ ਰਹਿਣਾ ਚਾਹੀਦਾ ਹੈ। ਜਿਵੇਂ ਆਪਾਂ ਅਕਸਰ ਹੀ ਸੋਚਦੇ ਹਾਂ, ਦੇਖਦੇ ਹਾਂ ਕਿ ਜਦੋਂ ਕੋਈ ਮਨੁੱਖ ਆਪਣਾ ਕੰਮ ਸ਼ੁਰੂ ਕਰਦਾ ਹੈ ਤਾਂ ਉਹ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਦਾ ਹੈ ਕਿ ਮੈਂ ਇਸ ਕੰਮ ਨੂੰ ਨਹੀਂ ਕਰਨਾ। ਕਰਨਾ ਵੀ ਕਿਉਂ ਸਾਧ ਸੰਗਤ ਜੀ? ਕਿਉਂਕਿ ਉਹ ਮਨੁੱਖ ਜਿਹੜਾ ਉਹ ਇਹ ਸੋਚਦਾ ਹੈ ਕਿ ਜੇਕਰ ਮੈਂ ਕੰਮ ਨੂੰ ਕਰਾਂਗਾ ਤਾਂ ਮੈਨੂੰ ਲੋਕ ਕੀ ਕਹਿਣਗੇ ਤੇ ਲੋਕ ਕੀ ਸੋਚਣਗੇ ਮੇਰੇ ਬਾਰੇ ਕਿ ਮੈਂ ਇਹੋ ਜਿਹਾ ਕੰਮ ਕਿਉਂ ਕੀਤਾ, ਕਿਉਂ ਕੰਮ ਕਰਨਾ ਸ਼ੁਰੂ ਕੀਤਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨੁੱਖ ਇਹੀ ਹਮੇਸ਼ਾ ਸੋਚਦਾ ਰਹਿੰਦਾ ਹੈ ਕਿ ਮੈਂ ਕੋਈ ਇੱਦਾਂ ਦਾ ਕੰਮ ਸ਼ੁਰੂ ਕਰਾਂ ਜਿਸ ਦੇ ਨਾਲ ਮੈਂ ਤੇ ਮੇਰਾ ਪਰਿਵਾਰ ਬਿਲਕੁਲ ਲੋਕ ਖੁਸ਼ ਹੋ ਜਾਣ, ਬਲਕਿ ਲੋਕ ਖੁਸ਼ ਹੋਣੇ ਚਾਹੀਦੇ ਹਨ। ਉਹ ਹਮੇਸ਼ਾ ਹੀ ਇਹੀ ਸੋਚਦਾ ਰਹਿੰਦਾ ਹੈ ਕਿ ਜੇਕਰ ਮੈਂ ਇਸ ਕੰਮ ਨੂੰ ਕਰਾਂਗਾ ਤਾਂ ਲੋਕ ਮੈਨੂੰ ਬੁਰਾ ਭਲਾ ਕਹਿਣਗੇ, ਲੋਕ ਮੇਰੇ ਬਾਰੇ ਕੀ ਸੋਚਣਗੇ। ਤੇ ਜਿਹੜੇ ਲੋਕ ਸੰਗਤ ਜੀ ਇਸ ਤਰ੍ਹਾਂ ਦੀ ਸੋਚ ਰੱਖਦੇ ਹਨ, ਇਸ ਤਰ੍ਹਾਂ ਕਰਦੇ ਹਨ ਸੰਗਤ ਜੀ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਅਮੀਰੀ ਨਹੀਂ ਆਉਂਦੀ, ਉਹ ਹਮੇਸ਼ਾ ਗਰੀਬ ਰਹਿੰਦੇ ਹਨ। ਕਿਉਂਕਿ ਸਾਧ ਸੰਗਤ ਜੀ ਉਹ ਆਪਣੇ ਘਰ ਦੇ ਹਾਲਾਤ ਨੇ ਜਿਹੜੇ ਉਹ ਨਹੀਂ ਦੇਖਦੇ, ਉਹ ਲੋਕਾਂ ਦੀ ਟੈਨਸ਼ਨ ਲੈਂਦੇ ਹਨ ਕਿ ਲੋਕ ਮੈਨੂੰ ਕੀ ਕਹਿਣਗੇ। ਤੇ ਇਸ ਤਰ੍ਹਾਂ ਸੰਗਤ ਜੀ ਤੁਸੀਂ ਵੀ ਇਸ ਚੀਜ਼ ਨੂੰ ਸੁਣ ਕੇ ਹਮੇਸ਼ਾ ਮਨ ਦੇ ਵਿੱਚ ਇਹੀ ਸੋਚ ਲਿਆਉਂਦੇ ਹੋਵੋਗੇ ਕਿ ਉਹ ਕਿਵੇਂ ਇਸ ਤਰ੍ਹਾਂ ਦਾ ਮਨੁੱਖ ਗਰੀਬ ਕਿਉਂ ਰਹਿੰਦਾ? ਸੁਣੋ ਸਾਧ ਸੰਗਤ ਜੀ, ਜੇਕਰ ਆਪਾਂ ਘਰ ਦੇ ਵਿੱਚ ਕੋਈ ਵੀ ਕੰਮ ਕਰਨਾ ਹੋਵੇ, ਭਾਵੇਂ ਵਿਆਹ ਹੀ ਕਰਨਾ ਹੋਵੇ ਜਾਂ ਕੋਈ ਵੀ ਸਾਡੇ ਘਰ ਦੇ ਵਿੱਚ ਪਾਰਟੀ, ਫੰਕਸ਼ਨ, ਪ੍ਰੋਗਰਾਮ ਹੋਵੇ, ਤਾਂ ਸਾਧ ਸੰਗਤ ਜੀ ਲੋਕ ਇਹੀ ਸੋਚਦੇ ਨੇ ਕਿ ਜਿੰਨੀ ਸਾਡੀ ਹੈਸੀਅਤ ਹੈ ਉਸ ਹੈਸੀਅਤ ਤੋਂ ਬਾਹਰ ਮੈਂ ਹੋ ਕੇ ਕਰਾਂ, ਕਿਉਂਕਿ ਸਾਧ ਸੰਗਤ ਜੀ ਉਸ ਨੂੰ ਆਪਣੇ ਘਰ ਦੀ ਪਰਵਾਹ ਤਾਂ ਹੁੰਦੀ ਨਹੀਂ, ਉਸ ਨੂੰ ਲੋਕਾਂ ਦਾ ਹੁੰਦਾ ਹੈ ਕਿ ਜੇਕਰ ਮੈਂ ਘੱਟ ਕਰਾਂਗਾ ਤਾਂ ਲੋਕ ਮੈਨੂੰ ਕੀ ਕਹਿਣਗੇ, ਇਸ ਕਰਕੇ ਮੈਂ ਆਪਣੀ ਪੂੰਜੀ ਤੋਂ ਵਧੇਰੇ ਕਰਾਂਗਾ, ਜਿਸ ਨਾਲ ਲੋਕ ਦੇਖ ਕੇ ਖੁਸ਼ ਹੋਣ ਤੇ ਮੇਰੀ ਵਾਹ ਵਾਹ ਕਰਨ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਮਨੁੱਖ ਇਹੀ ਕਰਦਾ ਹੈ ਕਿ ਆਪਣੇ ਪ੍ਰੋਗਰਾਮ ਨੂੰ ਬੜੀ ਧੂਮ-ਧਾਮ ਦੇ ਨਾਲ ਕਰਦਾ ਹੈ, ਕਿਉਂਕਿ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਲੋਕ ਕੀ ਕਹਿਣਗੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਜੇਕਰ ਹੁਣ ਕਿਸੇ ਭੈਣ ਭਰਾ ਦੀ ਹੈਸੀਅਤ ਨਹੀਂ ਹੈ, ਪਰ ਉਹਦੀ ਸੋਚ ਹੈ ਕਿ ਮੈਂ ਧੂਮ-ਧਾਮ ਦੇ ਨਾਲ ਹੀ ਕਰਨਾ ਹੈ, ਤੇ ਉਹ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਆਪਣੇ ਘਰ ਦੇ ਵਿੱਚ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰੇਗਾ, ਤਾਂ ਫਿਰ ਸਾਧ ਸੰਗਤ ਜੀ ਮੁਸ਼ਕਲ ਤਾਂ ਆਉਣੀ ਹੀ ਆਉਣੀ ਹੈ। ਪਰ ਫਿਰ ਸਾਧ ਸੰਗਤ ਇਹ ਸਭ ਜਾਣਦੇ ਹੋਏ ਵੀ ਮਨੁੱਖ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਚੱਲਦਾ ਹੈ, ਸਿਰਫ ਇਸ ਗੱਲ ਦੇ ਪਿੱਛੇ ਹੀ ਕਿ ਲੋਕ ਕੀ ਕਹਿਣਗੇ। ਤੇ ਇਸ ਤੋਂ ਇਲਾਵਾ ਸੰਗਤ ਜੀ ਕੋਈ ਮਨੁੱਖ ਹੁੰਦਾ ਹੈ ਉਸ ਦਾ ਵੱਡਾ ਕਾਰੋਬਾਰ ਨਹੀਂ ਚੱਲਦਾ ਤੇ ਉਹ ਕੋਈ ਛੋਟਾ ਕਾਰੋਬਾਰ ਵੀ ਸ਼ੁਰੂ ਨਹੀਂ ਕਰਦਾ, ਸਿਰਫ ਇਸ ਗੱਲ ਕਰਕੇ ਕਿ ਲੋਕ ਕੀ ਕਹਿਣਗੇ। ਇਸ ਤਰ੍ਹਾਂ ਸੰਗਤ ਜੀ ਜੇਕਰ ਕਿਸੇ ਭੈਣ ਭਰਾ ਦਾ ਬਿਜ਼ਨਸ ਸ਼ੁਰੂ ਕੀਤਾ ਸੀ, ਕਿਸੇ ਨੂੰ ਸ਼ੌਂਕ ਸੀ ਜਾਂ ਮੌਜ ਸੀ ਕਿਸੇ ਵੀ ਤਰ੍ਹਾਂ ਦਾ, ਸੰਗਤ ਜੀ ਜਦੋਂ ਉਹ ਵੱਡਾ ਬਿਜ਼ਨਸ ਚੱਲਦਾ ਨਹੀਂ ਤਾਂ ਸੰਗਤ ਜੀ ਜੇਕਰ ਆਪਾਂ ਉਸ ਮਨੁੱਖ ਨੂੰ ਕਹੀਏ ਕਿ ਤੂੰ ਰੇਹੜੀ ਲਗਾ ਲੈ, ਤਾਂ ਸਾਧ ਸੰਗਤ ਉਹ ਮਨੁੱਖ ਕਦੇ ਵੀ ਰੇਹੜੀ ਨਹੀਂ ਲਗਾਵੇਗਾ, ਕਿਉਂਕਿ ਉਹਦੇ ਮਨ ਦੇ ਵਿੱਚ ਇਹੀ ਵਿਚਾਰ ਹੋਵੇਗਾ ਕਿ ਲੋਕ ਕੀ ਕਹਿਣਗੇ। ਇੱਕ ਗੱਲ ਹੋਰ ਸਾਧ ਸੰਗਤ, ਜੇਕਰ ਕਿਸੇ ਭੈਣ ਭਰਾ ਨੇ ਗੱਡੀ ਲੈਣੀ ਤੇ ਉਹ ਕਿਸੇ ਨੇ ਵੱਡੀ ਗੱਡੀ ਲਈ, ਤਾਂ ਉਹ ਜੋ ਸਾਹਮਣੇ ਵਾਲਾ ਹੈ ਉਹ ਇਹੀ ਸੋਚਦਾ ਹੈ ਕਿ ਉਸ ਨੇ ਜਦੋਂ ਗੱਡੀ ਲੈਣੀ ਹੁੰਦੀ ਹੈ ਤਾਂ ਉਹ ਸੋਚਦਾ ਹੈ ਕਿ ਉਸ ਨੇ ਵੱਡੀ ਲਈ ਤੇ ਮੈਂ ਵੀ ਵੱਡੀ ਲਵਾਂ, ਕਿਉਂਕਿ ਉਸ ਨੂੰ ਸਿਰਫ ਇਹੀ ਹੁੰਦਾ ਹੈ ਕਿ ਜੇਕਰ ਮੈਂ ਛੋਟੀ ਗੱਡੀ ਲੈ ਲਈ ਤਾਂ ਲੋਕ ਮੈਨੂੰ ਕੀ ਕਹਿਣਗੇ। ਇਸੇ ਤਰ੍ਹਾਂ ਸਾਧ ਸੰਗਤ ਜੀ ਅੱਜ ਦੇ ਮਨੁੱਖ ਦੀ ਸੋਚ ਹੈ ਕਿ ਲੋਕ ਖੁਸ਼ ਹੋਣੇ ਚਾਹੀਦੇ ਨੇ, ਆਪਣੀ ਹੈਸੀਅਤ ਦੀ ਕੋਈ ਪਰਵਾਹ ਨਹੀਂ, ਕਿਉਂਕਿ ਅੱਜ ਦਾ ਜੋ ਸਮਾਂ ਹੈ ਸਾਧ ਸੰਗਤ ਉਹ ਦਿਖਾਵੇ ਦਾ ਜ਼ਿਆਦਾ ਹੈ। ਇਸੇ ਤਰ੍ਹਾਂ ਸੰਗਤ ਜੀ ਜੇਕਰ ਕੋਈ ਭੈਣ ਭਰਾ ਧੂਮ-ਧਾਮ ਦੇ ਨਾਲ ਪ੍ਰੋਗਰਾਮ ਕਰ ਰਿਹਾ ਤਾਂ ਉਸਨੂੰ ਕਰਨ ਦਿਓ। ਜੇਕਰ ਤੁਹਾਡੀ ਹੈਸੀਅਤ ਨਹੀਂ ਹੈ ਤਾਂ ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਇਸ ਪ੍ਰੋਗਰਾਮ ਨੂੰ ਜਦੋਂ ਕਰਨਾ ਹੈ ਤਾਂ ਉਸ ਦੀ ਰੀਸ ਦੇ ਨਾਲ ਤੁਸੀਂ ਧੂਮ-ਧਾਮ ਦੇ ਨਾਲ ਕਰੋਗੇ ਜਾਂ ਫਿਰ ਇਸ ਸੋਚ ਦੇ ਨਾਲ ਕਿ ਲੋਕ ਕੀ ਕਹਿਣਗੇ, ਤਾਂ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਤਾਂ ਆਉਣਗੀਆਂ ਹੀ ਆਉਣਗੀਆਂ।
ਇਸੇ ਤਰ੍ਹਾਂ ਸਾਧ ਸੰਗਤ, ਹੁਣ ਜੇ ਕਿਸੇ ਪਰਿਵਾਰ ਦੀ ਹੈਸੀਅਤ 4 ਲੱਖ ਦੀ ਹੋਵੇ, ਉਸਨੇ ਜਦੋਂ ਕੋਈ ਪ੍ਰੋਗਰਾਮ ਕਰਨਾ ਹੋਵੇ ਤਾਂ ਇਹ ਸੋਚੇ ਕਿ ਲੋਕ ਕੀ ਕਹਿਣਗੇ, ਤਾਂ ਉਸ 'ਤੇ 14 ਲੱਖ ਲਗਾ ਲਵੇ, ਤਾਂ ਸੰਗਤ ਜੀ ਮੁਸ਼ਕਲ ਤਾਂ ਖੜ੍ਹੀ ਹੋਵੇਗੀ, ਸਿਰਫ ਇਸੇ ਚੱਕਰ ਦੇ ਵਿੱਚ ਕਿ ਲੋਕ ਕੀ ਕਹਿਣਗੇ। ਇਸੇ ਤਰ੍ਹਾਂ ਸਾਧ ਸੰਗਤ, ਮੁੱਖ ਕਾਰਨ ਗਰੀਬੀ ਦਾ, ਜੇਕਰ ਤੁਸੀਂ ਆਪਣੀ ਹੈਸੀਅਤ ਤੋਂ ਬਾਹਰ ਹੋ ਕੇ ਕੰਮ ਕਰੋਗੇ ਤਾਂ ਸੰਗਤ ਜੀ ਗਰੀਬੀ ਆਵੇਗੀ ਹੀ ਆਵੇਗੀ। ਸੋ ਇਸੇ ਤਰ੍ਹਾਂ ਸਾਧ ਸੰਗਤ, ਜਿਹੜੇ ਮਨੁੱਖ ਸੋਚਦੇ ਨੇ ਕਿ ਲੋਕ ਕੀ ਕਹਿਣਗੇ, ਮੈਨੂੰ ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਲੋਕਾਂ ਦੀ ਪਰਵਾਹ ਨਹੀਂ ਕਰਨੀ। ਲੋਕਾਂ ਨੇ ਸੰਗਤ ਜੀ ਤੁਹਾਨੂੰ ਕੁਝ ਨਹੀਂ ਕਹਿਣਾ ਤੇ ਨਾ ਹੀ ਕੁਝ ਦੇ ਕੇ ਜਾਣਾ ਹੈ। ਲੋਕਾਂ ਨੇ ਰੋਟੀ ਦੇ ਕੇ ਨਹੀਂ ਜਾਣੀ। ਇਸੇ ਤਰ੍ਹਾਂ ਸੰਗਤ ਜੀ ਲੋਕਾਂ ਨੇ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੈਲਪ ਨਹੀਂ ਕਰਨੀ, ਤੁਹਾਨੂੰ ਕਦੇ ਵੀ ਉਹਨਾਂ ਨੇ ਕੱਪੜੇ ਲੈ ਕੇ ਨਹੀਂ ਦੇਣੇ, ਨਾ ਹੀ ਸੰਗਤ ਜੀ ਜਿਹੜਾ ਤੁਸੀਂ ਲੋਕ ਦਿਖਾਵੇ ਦੇ ਲਈ ਲੋਕ ਕੀ ਕਹਿਣਗੇ ਇਸ ਚੱਕਰ ਦੇ ਵਿੱਚ ਕਰਜ਼ਾ ਚੁੱਕਿਆ ਹੋਵੇਗਾ ਸੰਗਤ ਜੀ, ਨਾ ਹੀ ਉਹ ਤੁਹਾਡੇ ਲੋਕਾਂ ਨੇ ਕਰਜ਼ਾ ਲਾਹੁਣਾ, ਤੇ ਉਹ ਸਾਧ ਸੰਗਤ ਜੀ ਤੁਹਾਨੂੰ ਆਪ ਹੀ ਲਾਹੁਣਾ ਪਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ ਲੋਕਾਂ ਦੇ ਪਿੱਛੇ ਬਿਲਕੁਲ ਵੀ ਨਾ ਲੱਗੋ। ਜੋ ਲੋਕ ਭੈਣ ਭਰਾ ਸਮਝਦਾਰ ਹੁੰਦੇ ਨੇ, ਉਹ ਇਹ ਸੋਚਦੇ ਨੇ ਸੰਗਤ ਜੀ ਜੇਕਰ ਉਹਨਾਂ ਦੀ ਆਮਦਨ 4 ਲੱਖ ਹੈ, ਉਹਨਾਂ ਦੀ ਇਹੀ ਸੋਚਣੀ ਹੁੰਦੀ ਹੈ ਸਾਧ ਸੰਗਤ ਜੀ ਜੇਕਰ ਸਾਡੀ ਹੈਸੀਅਤ 4 ਲੱਖ ਦੀ ਹੈ ਤਾਂ ਅਸੀਂ ਕੋਸ਼ਿਸ਼ ਕਰੀਏ ਕਿ ਜੋ ਵੀ ਅਸੀਂ ਕੰਮ ਕਰਨਾ ਹੈ ਉਹ 3 ਲੱਖ ਦੇ ਵਿੱਚ ਹੀ ਕਰੀਏ, ਤੇ ਜਿਸ ਦੇ ਨਾਲ ਸੰਗਤ ਜੀ ਉਹ ਮਨੁੱਖ ਆਪਣੀ ਸੋਚ ਦੇ ਮੁਤਾਬਕ 1 ਲੱਖ ਰੁਪਏ ਨੂੰ ਬਚਾ ਲੈਂਦਾ ਹੈ। ਕਿਉਂਕਿ ਸਾਧ ਸੰਗਤ ਜੋ ਮਨੁੱਖ ਲੋਕਾਂ ਦੀ ਸੋਚ ਤੇ ਲੋਕਾਂ ਦੇ ਮਗਰ ਲੱਗ ਜਾਂਦੇ ਨੇ, ਉਹ ਸੰਗਤ ਜੀ ਮਨੁੱਖ ਹਮੇਸ਼ਾ ਕਰਜ਼ੇ ਦੇ ਵਿੱਚ ਹੀ ਡੁੱਬ ਜਾਂਦੇ ਨੇ ਤੇ ਨਾ ਹੀ ਉਹ ਕਰਜ਼ੇ ਨੂੰ ਸਾਧ ਸੰਗਤ ਜੀ ਲਾਹ ਪਾਉਂਦੇ ਨੇ, ਜਿਹੜੇ ਕਾਰਨਾਂ ਦੇ ਕਰਕੇ ਸਾਧ ਸੰਗਤ ਉਹ ਕਦੇ ਵੀ ਤਰੱਕੀ ਨਹੀਂ ਕਰ ਪਾਉਂਦੇ ਤੇ ਜਿਹੜੇ ਕਾਰਨਾਂ ਦੇ ਕਰਕੇ ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਗਰੀਬੀ ਰਹਿੰਦੀ ਹੈ। ਤੇ ਇਸ ਦੇ ਨਾਲ ਹੀ ਕੁਝ ਲੋਕਾਂ ਦੀ ਸੋਚ ਇੱਥੇ ਤੱਕ ਹੁੰਦੀ ਹੈ ਕਿ ਜੇਕਰ ਉਹਨਾਂ ਨੇ ਕਿਸੇ ਵਿਆਹ ਸ਼ਾਦੀ 'ਤੇ ਜਾਣਾ ਹੈ ਤਾਂ ਉੱਥੇ ਸੰਗਤ ਜੀ ਉਹਨਾਂ ਨੇ ਇੱਕ ਦਿਨ ਦੇ ਪਿੱਛੇ ਇੰਨਾ ਜ਼ਿਆਦਾ ਕੱਪੜੇ ਖਰਚਾ ਕਰਨਾ ਤੇ ਵਧੀਆ ਮਹਿੰਗੇ ਕੱਪੜੇ ਪਾ ਜਾਣੇ, ਲੋਕ ਇਹ ਨਾ ਕਹਿ ਦੇਣ ਕਿ ਉਸਨੇ ਥੋੜ੍ਹਾ ਘੱਟ ਸਸਤਾ ਸੂਟ ਪਾਇਆ ਹੈ, ਇਹੀ ਕਹਿਣਗੇ ਕਿ ਬਹੁਤ ਵਧੀਆ ਪਾਇਆ। ਸਿਰਫ ਸਾਧ ਸੰਗਤ ਜੀ ਦਿਖਾਵਾ ਹੀ ਇਨਸਾਨ ਨੂੰ ਮਾਰਦਾ ਹੈ, ਕਿਉਂਕਿ ਸੰਗਤ ਜੀ ਜੇਕਰ ਕਿਸੇ ਵੀ ਮਨੁੱਖ ਨੇ 4000 ਦਾ ਸੂਟ ਪਾਇਆ ਹੋਵੇ ਤੇ ਜੋ ਦੂਸਰਾ ਮਨੁੱਖ ਹੁੰਦਾ ਹੈ ਉਸਦੇ ਮਨ ਦੇ ਵਿੱਚ ਇਹੀ ਖਿਆਲ ਆਉਂਦਾ ਹੈ ਕਿ ਜੇਕਰ ਇਸ ਨੇ 4000 ਦਾ ਪਾਇਆ ਹੈ ਤਾਂ ਮੈਂ ਜੇਕਰ 6 ਦਾ ਪਾਵਾਂਗਾ ਫਿਰ ਹੀ ਮੇਰੀ ਟੌਰ ਬਣੇਗੀ।
ਜੇਕਰ 4000 ਦਾ ਪਾਇਆ, ਮੈਂ ਵੀ 4 ਦਾ ਹੀ ਪਾ ਲਿਆ, ਤਾਂ ਫਿਰ ਇਹਦੇ ਤੇ ਮੇਰੇ ਵਿੱਚ ਫਰਕ ਕੀ ਰਹਿ ਜਾਵੇਗਾ? ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਕਈ ਭੈਣ ਭਰਾਵਾਂ ਦੀ ਸੋਚ ਹੋ ਚੁੱਕੀ ਹੈ। ਸੋ ਇਸੇ ਤਰ੍ਹਾਂ ਸੰਗਤ ਜੀ, ਤੁਸੀਂ ਲੋਕਾਂ ਦੇ ਮਗਰ ਬਿਲਕੁਲ ਵੀ ਨਾ ਲੱਗੋ, ਕਿਉਂਕਿ ਲੋਕਾਂ ਨੇ ਸੰਗਤ ਜੀ ਤੁਹਾਨੂੰ ਕੁਝ ਵੀ ਨਹੀਂ ਦੇਣਾ ਤੇ ਨਾ ਹੀ ਤੁਹਾਡੇ ਵਿੱਚ ਕੁਝ ਵੀ ਦੇਖਣਾ ਹੈ, ਕਿਉਂਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਿਜ਼ੀ ਹੁੰਦੇ ਹਨ। ਇਸੇ ਤਰ੍ਹਾਂ ਸੰਗਤ ਜੀ, ਉਹਨਾਂ ਨੇ ਬਿਲਕੁਲ ਵੀ ਨਹੀਂ ਦੇਖਣਾ ਕਿ ਤੁਸੀਂ ਕੀ ਪਾਇਆ, ਕੀ ਨਹੀਂ ਪਾਇਆ। ਉਹਨਾਂ ਨੇ ਸੰਗਤ ਜੀ ਦੋ ਚਾਰ ਗੱਲਾਂ ਕਰਕੇ ਆਪਣਾ ਸਾਈਡ ਤੇ ਹੋ ਜਾਣਾ ਹੈ ਤੇ ਜਿਹੜਾ ਤੁਸੀਂ ਆਪਣੀ ਹੈਸੀਅਤ ਤੋਂ ਵੱਧ ਕੇ ਖਰਚਾ ਕੀਤਾ ਹੋਵੇਗਾ, ਉਸ ਦਾ ਭੁਗਤਾਨ ਸੰਗਤ ਜੀ ਹਮੇਸ਼ਾ ਤੁਹਾਨੂੰ ਹੀ ਕਰਨਾ ਪਵੇਗਾ। ਫਿਰ ਜਿਹੜੇ ਕਾਰਨਾਂ ਦੇ ਕਰਕੇ ਸੰਗਤ ਜੀ ਤੁਸੀਂ ਆ ਜਾਓਗੇ ਕਰਜ਼ੇ ਦੇ ਹੇਠਾਂ, ਇਸ ਕਰਕੇ ਸਾਧ ਸੰਗਤ ਲੋਕਾਂ ਦੇ ਪਿੱਛੇ ਲੱਗਣਾ ਤੁਸੀਂ ਬਿਲਕੁਲ ਵੀ ਛੱਡ ਦਿਓ ਤੇ ਆਪਣੀ ਆਮਦਨ ਦੇ ਮੁਤਾਬਕ ਹੀ ਆਪਣੇ ਤੁਸੀਂ ਖਰਚੇ ਕਰੋ। ਤੇ ਇਸੇ ਤਰ੍ਹਾਂ ਸੰਗਤ ਜੀ, ਜਿਹੜੇ ਸਮਝਦਾਰ ਲੋਕ ਹੁੰਦੇ ਹਨ, ਉਹ ਆਪਣੀ ਸੋਚ ਦੇ ਨਾਲ, ਚੰਗੀ ਸੋਚ ਦੇ ਨਾਲ ਹਮੇਸ਼ਾ ਇਹੋ ਜਿਹੀ ਦੌੜ ਦੇ ਵਿੱਚ ਸੰਗਤ ਜੀ ਉਹ ਕਦੇ ਵੀ ਸ਼ਾਮਲ ਨਹੀਂ ਹੁੰਦੇ। ਇਸੇ ਤਰ੍ਹਾਂ ਸਾਧ ਸੰਗਤ, ਜਦੋਂ ਅਸੀਂ ਇਸ ਤਰ੍ਹਾਂ ਦੀ ਸੋਚ ਨੂੰ ਛੱਡ ਕੇ ਇੱਕ ਚੰਗੀ ਸੋਚ ਅਪਣਾ ਲਵਾਂਗੇ, ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਰਜ਼ੇ ਦੇ ਹੇਠਾਂ ਨਹੀਂ ਆਵਾਂਗੇ, ਪਰੇਸ਼ਾਨੀਆਂ ਦੇ ਵਿੱਚ ਨਹੀਂ ਆਵਾਂਗੇ, ਜਿਸ ਦੇ ਕਾਰਨ ਸੰਗਤ ਜੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਹੀਂ ਲੱਗੇਗੀ। ਕਰਜ਼ੇ ਦੇ ਕਾਰਨ ਸਾਧ ਸੰਗਤ ਜੋ ਸਾਡੇ ਘਰ ਦੇ ਵਿੱਚ ਲੜਾਈਆਂ ਕਲੇਸ਼ ਹੁੰਦੇ ਹਨ, ਅਸੀਂ ਉਸ ਤੋਂ ਵੀ ਬਚ ਜਾਵਾਂਗੇ। ਇਸ ਤੋਂ ਇਲਾਵਾ ਸੰਗਤ ਜੀ, ਲੋਕ ਕੀ ਕਹਿਣਗੇ, ਤੁਸੀਂ ਇਸ ਚੀਜ਼ ਨੂੰ ਆਪਣੇ ਕਮਰੇ ਰੂਪੀ ਦਿਮਾਗ ਦੇ ਵਿੱਚੋਂ ਬਿਲਕੁਲ ਹੀ ਬਾਹਰ ਕੱਢ ਦਿਓ ਤੇ ਸਰੀਰ ਰੂਪੀ ਘਰ ਤੇ ਸੰਗਤ ਜੀ ਜਿਹੜਾ ਦਿਮਾਗ ਰੂਪੀ ਕਮਰਾ ਹੈ ਤੁਹਾਡਾ, ਉਸ ਵਿੱਚੋਂ ਇਸ ਨੂੰ ਬਿਲਕੁਲ ਵੀ ਬਾਹਰ ਰੱਖ ਦਿਓ। ਇਸ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਸੋਚ ਅਪਣਾਓ ਕਿ ਕੰਮ ਕਰੋ ਤੇ ਕਿਰਤ ਕਰੋ, ਤਾਂ ਜੋ ਤੁਸੀਂ ਕਿਰਤ ਕਰਕੇ, ਮਿਹਨਤ ਕਰਕੇ ਆਪਣੇ ਕਰਜ਼ੇ ਦੇ ਵਿੱਚੋਂ ਨਿਕਲ ਸਕੋ। ਤੇ ਇਸੇ ਤਰ੍ਹਾਂ ਸੰਗਤ ਜੀ, ਜੇਕਰ ਤੁਸੀਂ ਇਸ ਤਰ੍ਹਾਂ ਦੀ ਸੋਚ ਰੱਖੋਗੇ ਤਾਂ ਗਰੀਬੀ ਤੁਹਾਡੇ ਘਰ ਦੇ ਵਿੱਚੋਂ ਕੁਝ ਹੀ ਦਿਨਾਂ ਦੇ ਵਿੱਚੋਂ ਨਿਕਲ ਜਾਵੇਗੀ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣਗੀਆਂ ਤੇ ਸੰਗਤ ਜੀ ਖੁਸ਼ੀ ਭਰੀ ਜ਼ਿੰਦਗੀ ਬਤੀਤ ਕਰੋਗੇ। ਇਸ ਦੇ ਨਾਲ ਹੀ ਸੰਗਤ ਜੀ, ਲੋਕ ਕੀ ਕਹਿਣਗੇ, ਇਸ ਗੱਲ ਨੂੰ ਤੁਸੀਂ ਆਪਣੇ ਦਿਮਾਗ ਦੇ ਵਿੱਚੋਂ ਕੱਢ ਕੇ ਸੁੱਟ ਦਿਓ। ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।